ਚੀਜ਼ ਜਿਹੜੀ ਤੁਹਾਨੂੰ ਪੁੱਛ ਰਹੇ ਸੀਗੇ ਵੀ ਸੀਜ਼ਨਲ ਸਲੋ ਟਾਈਮ ਹੁੰਦਾ ਆ ਇਹ, ਅ, ਸਿਆਲਾਂ ਦੇ ਜਿਹੜੇ ਇਹ ਦਿਨ ਆ, ਹੌਲੀ ਹੌਲੀ ਇਸਨੇ ਪਿਕਅਪ ਕਰਨਾ ਹੁੰਦਾ ਆ। ਓਵਰਆਲ ਰੇਟਸ ਵਗੈਰਾ ਨੂੰ ਲੈ ਕੇ ਕੀ ਸਥਿਤੀ ਜਿਹੜੀ ਉਹ ਅ, ਚੱਲ ਰਹੀ ਹੈਗੀ ਆ ਇੰਡਸਟਰੀ ਦੇ ਵਿੱਚ, ਆਪਸ 'ਚ ਕੀ ਗੱਲਬਾਤ ਜਿਹੜੀ ਇੰਡਸਟਰੀ ਨੂੰ ਲੈ ਕੇ ਹੀ ਜਿਹੜੀ ਹੋ ਰਹੀ ਆ?
ਅੱਜ ਰੇਟਸ ਦੀ ਗੱਲ ਜਿਹੜੀ ਆ, ਉਹ ਡੈਫੀਨਿਟਲੀ ਬਹੁਤ ਅ, ਵਧੀਆ ਨਹੀਂ ਹੈਗੀ, ਪਰ ਸਟਿਲ ਜਿਹੜੀਆਂ ਕੰਪਨੀਆਂ ਹੈਗੀਆਂ, ਕਿਉਂਕਿ ਇਸ ਵੇਲੇ ਨਾ ਅ, ਜਿਹੜਾ ਡਾਊਨਫਾਲ ਹੈ ਉਹ ਇੰਨਾ ਲੰਮਾ ਚੱਲ ਚੁੱਕਾ ਆ ਕਿ ਉਹਦੇ ਵਿੱਚ ਜਿਹੜੇ ਸਪੌਟ ਰੇਟਸ ਆ ਉਹਨਾਂ ਤੇ ਵੀ ਫਰਕ ਨਹੀਂ ਪੈ ਰਿਹਾ, ਕਿਸੇ ਵੀ ਚੀਜ਼ ਦਾ ਫਰਕ ਨਹੀਂ ਪੈ ਰਿਹਾ। ਅ, ਕਿਸੇ ਅ, ਕੋਈ ਅ, ਕੁਦਰਤੀ ਆਫਤ ਆ ਜਾਂ ਕੋਈ ਵੈਸੇ ਹੀ ਪ੍ਰੋਬਲਮ ਆਉਂਦੀ ਆ ਜਾਂ ਕਿਸੇ ਜਿੱਦਾਂ ਕੋਈ ਹੌਲੀਡੇ ਸੀਜ਼ਨ ਆ ਗਿਆ ਸੀਗਾ ਕੋਈ, ਉਹਨਾਂ ਚੀਜ਼ਾਂ ਦਾ ਅ, ਨਹੀਂ ਫਰਕ ਪੈਂਦਾ ਜਦੋਂ ਉਦੋਂ ਉਹ ਇਹ ਹੁੰਦਾ ਕਿ ਬਹੁਤ ਲੰਮੀ ਪ੍ਰੋਬਲਮ ਹੋ ਚੱਲੀ ਆ। ਸੋ ਇਸ ਕਰਕੇ ਇਹ ਜਿਹੜੀ ਸਿਚੁਏਸ਼ਨ ਹੈਗੀ ਆ ਇਸ ਵੇਲੇ, ਰਾਈਟ now ਇਹ ਸਾਰੀ ਸਿਚੁਏਸ਼ਨ ਜਿਹੜੀ ਆ ਉਹ ਖੜੀ ਹੈਗੀ ਆ ਅ, ਆਪਣੀ ਬ- ਜਿਹੜੀ ਅਪਕਮਿੰਗ ਐਡਮਿਨਿਸਟ੍ਰੇਸ਼ਨ ਚੇਂਜ ਹੈਗੀ ਆ ਉਹ ਤੇ you know ਹਰ ਇੱਕ ਬੰਦਾ ਪੋਜ਼ਿਟਿਵ ਵੇ ਨਾਲ ਦੇਖ ਰਿਹਾ ਹੈਗਾ। ਤੇ ਓਵਰਆਲ ਦੇਖੀਏ ਆਪਣੀ ਜਿਹੜੀ ਪੈਨਮਾ ਕਨਾਲ ਆ, ਉਹਦੀ ਕਿੰਨੀ ਘਟੀ ਆ ਆਮਦ, ਉੱਧਰ ਦੀ ਕਿੰਨੀ ਘਟੀ ਆ।
ਹੂੰ ਹੂੰ ਹੂੰ
ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਫਰੇਟ ਤੇ ਫਰਕ ਪੈਂਦੇ ਆ। ਅ, ਜਿੰਨਾ ਜਿਹੜਾ ਰੈੱਡ ਸੀ ਦੇ ਵਿੱਚ ਜਿਹੜੇ ਅਟੈਕ ਹੋਏ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਹੋ ਰਹੀਆਂ ਹੈਗੀਆਂ ਕਿ ਜਿਹੜੀਆਂ ਕੰਟਰੀਜ਼ ਇੱਕ ਦੂਜੇ ਦੇ ਨਾਲ ਰਾਦਰ then ਮਤਲਬ ਕਿ ਹੋਰ ਵਾਰ ਦੇ, ਉਹ ਇੱਕ you know economic ਵਾਰ ਲੜ ਰਹੇ ਹੈਗੇ ਆ। ਸੋ ਉਹ ਕਈ ਚੀਜ਼ਾਂ ਫੈਕਟਰ ਹੈਗੇ ਇਸ ਵੇਲੇ ਔਰ ਉਹਦੇ ਨਾਲ ਨਾਲ ਬਹੁਤ ਚੀਜ਼ਾਂ ਇਸ ਵੇਲੇ ਫੈਕਟਰ ਹੈ ਰਾਜਕਿਰਨ, ਅਹ ਜਿਹੜੇ ਫਰੇਟ ਚੋਰੀ ਹੋ ਰਿਹਾ ਹੈਗਾ, ਮਤਲਬ ਐਵਰੀ ਡੇ ਸਾਨੂੰ ਘੱਟੋ ਘੱਟ ਦੋ ਤੋਂ ਚਾਰ ਕਾਲਸ ਜਿਹੜੀਆਂ ਇਸੇ ਮਸਲੇ ਤੇ ਆਉਂਦੀਆਂ ਕਿ ਸਾਡੇ ਨਾਂ ਤੇ ਕੋਈ ਲੋਡ ਬੁੱਕ ਕਰੀ ਜਾਂਦਾ ਜਾਂ ਬ- ਅੱਛਾ ਫਿਰ ਹੁਣ ਕੱਲ ਇੰਡੀਅਨੈਪੋਲਿਸ ਤੋਂ ਕਾਲ ਆਈ ਸੀ, ਉਹ 'ਚ ਕਹਿੰਦੇ ਜੀ ਸਾਡੇ ਨਾਂ ਤੇ ਲੋਡ ਬੁੱਕ ਕਰੀ ਜਾਂਦੇ ਆ, ਤੇ ਜਦੋਂ ਉਸ ਕੰਪਨੀ ਨੂੰ ਕਾਲ ਕੀਤੀ, ਉਹ ਅੱਗੇ ਉਹ ਵੀ Punjabi ਸੀਗੇ, ਉਹ ਕਹਿੰਦੇ ਜੀ ਸਾਡੇ ਨਾਲ ਵੀ ਕੋਈ ਕਰੀ ਜਾਂਦਾ ਹੈ।
ਹੂੰ ਹੂੰ ਹੂੰ
ਮਤਲਬ ਇਹ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ ਹੈਗਾ, ਪਰ ਜੋ ਵੀ ਕੁਝ ਹੋ ਰਿਹਾ ਹੈਗਾ ਉਹ ਫਰੇਟ ਇੰਡਸਟਰੀ ਨੂੰ ਬਹੁਤ ਹਰਟ ਕਰ ਰਿਹਾ ਹੈਗਾ।
ਹੂੰ
ਔਰ ਇਸ ਵੇਲੇ ਜਿਹੜਾ ਬ੍ਰੋਕਰ ਕਮਿਊਨਿਟੀ ਹੈਗੀ ਆ ਉਹ ਬਹੁਤ ਹੀ ਜ਼ਿਆਦਾ ਸਟਰੋਂਗ ਜੁੜ ਕੇ ਨਾਲ ਖੜੀ ਆ। ਅਹ ਆਪਣੇ ਬ੍ਰੋਕਰ ਟਰਾਂਸਪੇਰੈਂਸੀ ਵਾਲਾ ਜਿਹੜਾ ਰੂਲ ਹੈ ਇਸ ਵੇਲੇ, ਉਹਦੀ ਕਮੈਂਟ ਪੀਰੀਅਡ ਚੱਲ ਰਿਹਾ ਹੈਗਾ।
ਹੂੰ
ਤੁਸੀਂ ਦੇਖ ਲਓ ਵੀ ਉਹਦੇ ਵਿੱਚ ਕਮੈਂਟ ਪੀਰੀਅਡ ਦੇ ਵਿੱਚ ਕੋਈ ਕਮੈਂਟ ਜ਼ਿਆਦਾ ਨਹੀਂ ਹੋ ਰਹੇ ਹੈਗੇ। ਅਹ ਅਸੀਂ ਕੰਪਲੇਂਟ ਜਿੱਦਾਂ ਮਰਜ਼ੀ ਕਰੀ ਜਾਈਏ, ਜਿੰਨਾ ਮਰਜ਼ੀ ਰੌਲਾ ਪਾਈ ਜਾਈਏ, ਪਰ ਉਹ ਚੀਜ਼ਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਤੇ ਕੰਮ ਕਰਨਾ ਚਾਹੀਦਾ ਉਹ ਹੋ ਨਹੀਂ ਰਹੀਆਂ। ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਫੈਕਟਰ ਹੈਗਾ ਕਿ ਇੱਕ ਘੱਟ ਨੌਲੇਜ ਦੇ ਨਾਲ ਜਿਹੜੇ ਲੋਕੀ ਟਰੱਕਿੰਗ ਦੇ ਵਿੱਚ ਆ ਗਏ ਆ ਜਾਂ ਘੱਟ ਨੌਲੇਜ ਦੇ ਨਾਲ ਡਿਸਪੈਚਿੰਗ ਵਗੈਰਾ ਵੱਲ ਵਧ ਰਹੇ ਆ, ਉਹ ਸਿਚੁਏਸ਼ਨ ਜਿਹੜੀ ਆ ਉਹ ਹੋਰ ਵੀ ਜ਼ਿਆਦਾ ਜਿਹੜੇ ਰੇਟਸ ਨੂੰ ਖਰਾਬ ਕਰ ਰਹੀ ਹੈ।
ਹੂੰ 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 ਠੀਕ ਹੈ, ਠੀਕ ਹੈ। ਸੋ ਅ, ਇਹ ਤਾਂ ਡੈਫੀਨੇਟਲੀ ਇੱਕ ਸਮੱਸਿਆ ਜਿਹੜੀ ਇਸ ਚੀਜ਼ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਟਰੱਕਿੰਗ ਇੰਡਸਟਰੀ 'ਚ ਜਿਹੜੀ ਉਹ ਮਿਲਦੀ ਆ। ਅ, ਤੇ ਅ, ਸਰੋਤਿਓ, ਬਾਕੀ ਜੇ ਤੁਹਾਡਾ ਕੋਈ ਟਰੱਕਿੰਗ ਨਾਲ ਸੰਬੰਧਿਤ ਸਵਾਲ ਆ, ਅ, ਤੁਸੀਂ ਗੱਲ ਕਰਨਾ ਚਾਹੁੰਦੇ ਆ, ਆਪਣੇ ਵਿਚਾਰ ਸਾਂਝ ਕਰ- ਪਾਉਣੀ ਚਾਹੁੰਦੇ ਆ, ਤਾਂ ਕਾਲ ਕਰ ਸਕਦੇ ਹੋ। ਨੰਬਰ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ, ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ। ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣਾ ਜਿਹੜਾ ਟਰੱਕਿੰਗ ਦੇ ਨਾਲ ਸੰਬੰਧਿਤ ਕੋਈ ਸਵਾਲ ਜਿਹੜਾ ਉਹ ਵੀ ਪੁੱਛ ਸਕਦੇ ਹੈਗੇ ਆ।